PAKISTAN ਦੇ ਇਸਲਾਮਾਬਾਦ ਦੇ ਵਿੱਚ ਦਿਨ 2 ਜੂਨ 2025, ਸਮਾਂ ਸ਼ਾਮ 5 ਵਜੇ ਦੇ ਤਕਰੀਬਨ CCTV ਦੇ ਵਿੱਚ ਇੱਕ ਅਜਿਹਾ ਫੁਟੇਜ ਕੈਦ ਹੋ ਜਾਂਦਾ ਹੈ, ਜਿਸ ਦੇ ਵਿੱਚ ਇੱਕ ਲੜਕੇ ਨੇ ਇੱਕ ਖੌਫਨਾਕ ਹਰਕਤ ਨੂੰ ਅੰਜਾਮ ਦਿੱਤਾ ਸੀ ਤੇ ਇਹ ਬਹੁਤ ਹੀ ਜਲਦੀ ਸੋਸ਼ਲ ਮੀਡੀਆ ਰਾਹੀਂ ਇੰਟਰਨੈਸ਼ਨਲ ਲੈਵਲ ਤੱਕ ਛਾ ਜਾਂਦਾ ਹੈ। PAKISTAN ਦੀ ਫੇਮਸ ਇਨਫਲੂਐਂਸਰ Sana Yousaf, ਜੋ ਕਿ ਘਰ ਦੇ ਵਿੱਚ ਮੌਜੂਦ ਹੁੰਦੀ ਹੈ ਤੇ ਉਸ ਦੀ ਮਾਂ ਕਿਸੇ ਕੰਮ ਦੇ ਲਈ ਮਾਰਕੀਟ ਦੇ ਵਿੱਚ ਜਾਂਦੀ ਹੈ, ਪਰ ਗਲਤੀ ਦੇ ਨਾਲ ਉਹ ਗੇਟ ਖੁੱਲ੍ਹਾ ਛੱਡ ਦਿੰਦੀ ਹੈ ਤੇ ਇੱਕ ਮੁੰਡਾ ਜੋ ਕਿ ਝਾੜੀਆਂ ਦੇ ਵਿੱਚ ਲੁੱਕ ਕੇ ਉਸ ਘਰ ਵੱਲ ਨਜ਼ਰ ਰੱਖ ਰਿਹਾ ਸੀ ਤੇ ਜਿਸ ਤਰ੍ਹਾਂ ਹੀ ਗੇਟ ਖੁੱਲ੍ਹਦਾ ਹੈ, ਉਹ ਗੇਟ ਰਾਹੀਂ ਘਰ ਦੇ ਅੰਦਰ ਐਂਟਰੀ ਕਰਦਾ ਹੈ ਤੇ ਘਰ ਦੇ ਵਿੱਚ ਸਨਾ ਦੇ ਇਲਾਵਾ ਉਸਦੀ ਭੂਆ ਵੀ ਮੌਜੂਦ ਹੁੰਦੀ ਹੈ। ਤੇ ਜਦ ਉਹ ਮੁੰਡਾ ਸਨਾ ਦੇ ਬਾਰੇ ਪੁੱਛਦਾ ਹੈ ਤੇ ਭੂਆ ਇਸ਼ਾਰਾ ਕਰਕੇ ਕਮਰੇ ਵੱਲ ਭੇਜ ਦਿੰਦੀ ਹੈ ਤੇ ਪਿੱਛੇ ਪਿੱਛੇ ਉਸਦੇ ਪਾਣੀ ਲੈ ਕੇ ਪਹੁੰਚਦੀ ਹੈ, ਪਰ ਉਹ ਕੁਝ ਆਵਾਜ਼ਾਂ ਸੁਣਦੀ ਹੈ, ਜਿਸ ਦੇ ਵਿੱਚ ਸਨਾ ਉਸ ਨੂੰ ਕਹਿ ਰਹੀ ਹੁੰਦੀ ਹੈ ਕਿ ਤੂੰ ਸ਼ਾਂਤ ਤਰੀਕੇ ਨਾਲ ਮੇਰੇ ਨਾਲ ਗੱਲ ਕਰ, ਇਸ ਘਰ ਦੇ ਵਿੱਚ ਕੈਮਰੇ ਲੱਗੇ ਹਨ, ਅਗਰ ਤੂੰ ਕੋਈ ਅਜਿਹੀ ਹਰਕਤ ਕੀਤੀ ਤਾਂ ਉਸ ਦਾ ਅੰਜਾਮ ਬਹੁਤ ਬੁਰਾ ਹੋਵੇਗਾ। ਬਸ ਇੰਨੀ ਗੱਲ ਕਹਿਣ ਦੀ ਦੇਰ ਹੁੰਦੀ ਹੈ, ਉਹ ਮੁੰਡਾ ਉਸਦੀ ਛਾਤੀ ਦੇ ਵਿੱਚ ਲੋਡਿਡ ਰਿਵੋਲਵਰ ਰਾਹੀਂ ਦੋ ਗੋਲੀਆਂ ਮਾਰ ਦਿੰਦਾ ਹੈ ਤੇ ਸਨਾ ਦੀ ਜੋ ਭੂਆ ਹੁੰਦੀ, ਉਸਦੇ ਹੱਥੋਂ ਗਲਾਸ ਛੁੱਟ ਜਾਂਦਾ ਹੈ ਤੇ ਉਹ ਸਨਾ ਦੇ ਲੱਥਪੱਥ ਸਰੀਰ ਦੇ ਕੋਲ ਪਹੁੰਚ ਕੇ ਉਸ ਨੂੰ ਫੜਦੀ ਹੈ ਤੇ ਉਹ ਮੁੰਡਾ ਸਨਾ ਦੀ ਭੂਆ ਨੂੰ ਵੀ ਪਿਸਤੌਲ ਦਿਖਾਉਂਦਾ ਹੈ ਤੇ ਉਸ ਦਾ ਜੋ ਮੋਬਾਈਲ ਹੈ ਉਹ ਤੋਂ ਲੈ ਕੇ ਉੱਥੋਂ ਭੱਜ ਜਾਂਦਾ ਹੈ। ਇੰਨੇ ਨੂੰ ਉਸਦੇ ਆਸ ਪੜੋਸ ਦੇ ਤੇ ਉਸਦੀ ਮਾਂ ਵੀ ਘਰੇ ਪਹੁੰਚ ਜਾਂਦੀ ਹੈ। ਐਂਬੂਲੈਂਸ ਦਾ ਅਰੇਂਜਮੈਂਟ ਕੀਤਾ ਜਾਂਦਾ ਹੈ। ਸਨਾ ਨੂੰ ਲੈ ਕੇ ਜਾ ਰਹੇ ਹੁੰਦੇ ਹਨ ਕਿ ਰਸਤੇ ਦੇ ਵਿੱਚ ਹੀ ਉਸਦੀ ਮੌਤ ਹੋ ਜਾਂਦੀ ਹੈ। ਤੇ ਜਦ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਦੀ ਹੈ ਤਾਂ ਕੁਝ ਲੋਕੀ ਇਸ ਚੀਜ਼ ਦਾ ਸੈਲੀਬ੍ਰੇਸ਼ਨ ਵੀ ਮਨਾਉਂਦੇ ਹਨ। ਅੱਜ ਦੀ ਜੋ ਸੱਚੀ ਘਟਨਾ ਹੈ, ਉਹ PAKISTAN ਦੇ ਇਸਲਾਮਾਬਾਦ ਦੀ ਘਟਨਾ ਹੈ। ਸਨਾ ਖਾਨ, ਜੋ ਕਿ ਇੱਕ ਫੇਮਸ ਇਨਫਲੂਐਂਸਰ ਹੈ, ਜਿਸ ਦੇ ਇੰਸਟਾਗ੍ਰਾਮ ਅਤੇ ਟਿਕਟੋਕ ਦੇ ਲਗਭਗ 6 ਲੱਖ ਤੋਂ ਜ਼ਿਆਦਾ ਫੋਲੋਅਰਸ ਹਨ। ਉਹ ਜ਼ਿਆਦਾਤਰ food blog, promotional blog, skin care ਦੇ ਬਲੌਗ ਬਣਾਉਂਦੀ ਸੀ ਤੇ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਜੋ ਸਨਾ ਹੈ, ਉਹ ਇਸਲਾਮਾਬਾਦ ਦੇ ਵਿੱਚ ਰਹਿ ਰਹੀ ਸੀ। ਉਸਦੇ ਫਾਦਰ ਇੱਕ ਸਰਕਾਰੀ ਜੋਬ 'ਤੇ ਅਫਸਰ ਸਨ ਤੇ ਮਾਤਾ ਹਾਊਸ ਵਾਈਫ ਸੀ ਤੇ ਮਾਤਾ ਉਸਦੀ ਇਸ ਕੰਮ ਦੇ ਵਿੱਚ ਉਸਦੀ ਮਦਦ ਕਰਦੀ ਸੀ। ਤਕਰੀਬਨ 1 ਸਾਲ ਪਹਿਲਾਂ ਇੱਕ ਮੁੰਡਾ, ਜਿਸ ਦਾ ਨਾਮ UMER ਹੁੰਦਾ ਹੈ, ਉਹ ਉਸਦੀ ਲਾਈਫ ਦੇ ਵਿੱਚ ਆਉਂਦਾ ਹੈ। ਉਹ ਜੋ ਕਿ ਪੇਸ਼ੇ ਵਜੋਂ ਇਨਫਲੂਐਂਸਰ ਹੀ ਹੁੰਦਾ ਹੈ ਤੇ ਉਹ ਜੋ ਕਿ ਹੈ ਕਿਰਾਏ 'ਤੇ ਗੱਡੀਆਂ ਲੈ ਕੇ ਕਿਸੇ ਲੋਕ ਕੁੜੀਆਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਵੀਡੀਓ ਬਣਾਉਂਦਾ ਸੀ ਤੇ ਜੋ ਆਪਣਾ ਉਹ ਗੁਜ਼ਾਰਾ ਕਰਦਾ ਸੀ, ਉਹ ਆਪਣੇ ਪਿਓ ਦੀ ਪੈਨਸ਼ਨ ਤੋਂ ਹੀ ਕਰਦਾ ਸੀ। ਤੇ ਉਹ ਜ਼ਿਆਦਾਤਰ ਕੀ ਕਰਦਾ ਸੀ ਕਿ ਰਿਚ ਜੋ ਏਰੀਏ ਸਨ, ਉਹਨਾਂ ਦੇ ਵਿੱਚ ਜਾ ਕੇ ਵੀਡੀਓ ਬਣਾਉਂਦਾ ਸੀ ਤੇ ਆਪਣੇ ਆਪ ਨੂੰ ਬੜਾ ਰਈਸ ਦਿਖਾਉਂਦਾ ਸੀ, ਜੋ ਕਿ ਸਭ ਕੁਝ ਫੇਕ ਹੁੰਦਾ ਸੀ। ਤੇ ਕੁਝ ਫਿਰ ਹੌਲੀ ਹੌਲੀ ਅੱਗੇ ਸਮਾਂ ਨਿਕਲਦਾ ਹੈ ਤੇ ਇੱਕ ਦਿਨ ਉਹ ਸਨਾ ਦਾ ਪ੍ਰੋਫਾਈਲ ਦੇਖ ਰਿਹਾ ਹੁੰਦਾ ਹੈ ਤੇ ਉਸ ਨੂੰ ਮੈਸੇਜ ਭੇਜਦਾ ਹੈ। ਉਹ ਉਸ ਨੂੰ ਐਜ਼ ਏ ਪ੍ਰੋਫੈਸ਼ਨਲ ਦੱਸਦਾ ਹੈ ਕਿ ਉਹ ਆਪਣੀ ਪ੍ਰਮੋਸ਼ਨ ਕਰਵਾਉਣਾ ਚਾਹੁੰਦਾ ਹੈ ਤੇ ਇਸ ਬਿਹਾਫ 'ਤੇ ਉਸ ਨੂੰ ਮੈਸੇਜ ਭੇਜਦਾ, ਪਰ ਸਨਾ ਉਸ ਨਾਲ ਕੋਈ ਜ਼ਿਆਦਾ ਉਸ ਨੂੰ ਇੰਟਰਸਟ ਨਹੀਂ ਦਿਖਾਉਂਦੀ ਹੈ। ਪਰ ਜੋ UMER ਹੁੰਦਾ ਹੈ, ਉਸ ਦਾ ਪਿੱਛਾ ਫਿਰ ਵੀ ਨਹੀਂ ਛੱਡਦਾ, ਉਸ ਨੂੰ ਬਾਰ-ਬਾਰ ਮੈਸੇਜ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੇਰੇ ਪਾਸ ਬਹੁਤ ਸਾਰੇ ਵਧੀਆ ਬ੍ਰੈਂਡ ਦੀ ਡੀਲਸ ਹਨ, ਅਗਰ ਤੁਹਾਨੂੰ ਬਹੁਤ ਸਾਰੀਆਂ ਪਸੰਦ ਆਉਣਗੀਆਂ। ਲੇਕਿਨ ਸਨਾ ਉਸ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੀ ਹੈ। ਤੇ ਫਿਰ ਹੌਲੀ ਹੌਲੀ ਉਹ ਆਪਣੀ ਜਿੱਦ ਤੋਂ ਪਿੱਛੇ ਨਹੀਂ ਹਟਦਾ ਹੈ ਤੇ ਉਹ ਬਾਰ-ਬਾਰ ਉਸ ਨੂੰ ਕਾਲ, ਵੀਡੀਓ ਕਾਲਸ, ਮੈਸੇਜ ਵਗੈਰਾ ਕਰਦਾ ਰਹਿੰਦਾ ਹੈ। ਤੇ ਸਨਾ ਨੇ ਇਹ ਚੀਜ਼ਾਂ ਸਭ ਆਪਣੇ ਘਰ ਵਾਲਿਆਂ ਨੂੰ ਵੀ ਦੱਸੀਆਂ ਸਨ, ਪਰ ਇਹ ਚੀਜ਼ ਦਾ UMER 'ਤੇ ਕੋਈ ਵੀ ਅਸਰ ਨਹੀਂ ਹੁੰਦਾ ਹੈ। ਤੇ ਇੱਕ ਦਿਨ ਟਾਈਮ ਹੌਲੀ ਹੌਲੀ ਅੱਗੇ ਨਿਕਲਦਾ ਹੈ ਤੇ ਦਿਨ ਆਉਂਦਾ ਹੈ 29 ਮਈ 2025 ਦਾ, ਤੇ ਇਸ ਦਿਨ ਸਨਾ ਦਾ ਬਰਥਡੇ ਹੁੰਦਾ ਹੈ। ਤੇ ਉਸ ਦਿਨ ਜੋ UMER ਹੁੰਦਾ, ਉਹ ਕੀ ਕਰਦਾ ਹੈ, ਬਹੁਤ ਸਾਰੇ ਗਿਫਟ ਪਰਚੇਜ਼ ਕਰਦਾ ਹੈ ਤੇ ਇੱਕ ਵੱਡੀ ਗੱਡੀ ਲੈ ਕੇ ਕਿ ਰੈਂਟ 'ਤੇ ਕਰਵਾ ਕੇ ਉਹ ਸਨਾ ਦੇ ਘਰ ਪਹੁੰਚ ਜਾਂਦਾ ਹੈ। ਪਰ ਸਨਾ ਉਸ ਨੂੰ ਮਿਲਣ ਤੋਂ ਇਨਕਾਰ ਕਰ ਦਿੰਦੀ ਹੈ ਤੇ ਘਰ ਵਾਲਿਆਂ ਵੱਲੋਂ ਹੀ ਉਸ ਨੂੰ ਮੈਸੇਜ ਭੇਜ ਦਿੰਦੀ ਹੈ ਕਿ ਉਹ ਘਰ ਨਹੀਂ ਹੈ। ਤੇ ਇਹ ਚੀਜ਼ UMER ਨੂੰ ਬਹੁਤ ਬੁਰੀ ਲੱਗਦੀ ਹੈ ਤੇ ਉਹ ਉਸਦੀ ਜੋ ਪਿਆਰ ਹੁੰਦਾ, ਉਹ ਨਫ਼ਰਤ ਦੇ ਵਿੱਚ ਬਦਲ ਜਾਂਦਾ ਹੈ। ਤੇ ਇਸ ਤੋਂ ਬਾਅਦ ਉਹ ਉਸ ਨਾਲ ਬਦਲਾ ਲੈਣਾ ਚਾਹੁੰਦਾ ਹੈ, ਕਿਉਂਕਿ UMER ਨੂੰ ਉਸਦੇ ਘਰ ਬਾਰੇ ਪਹਿਲੇ ਹੀ ਪਤਾ ਲੱਗ ਚੁੱਕਾ ਸੀ ਤੇ ਇਸ ਲਈ ਉਹ ਉਸ 'ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੰਦਾ ਹੈ। ਤੇ ਫਿਰ ਆਉਂਦਾ ਹੈ ਸਮਾਂ 2 ਜੂਨ 2025 ਦਾ, ਤੇ ਉਸ ਦੇ ਘਰ ਦੇ ਬਾਹਰ ਇੱਕ ਪੇੜ ਲੱਗਾ ਹੁੰਦਾ ਹੈ, ਉਸ ਦੇ ਉਹ ਦੁਆਲੇ ਲੁਕਿਆ ਹੁੰਦਾ ਹੈ ਤੇ ਉਹ ਗੇਟ ਖੁੱਲ੍ਹਣ ਦਾ ਵੇਟ ਕਰ ਰਿਹਾ ਹੁੰਦਾ ਹੈ ਤੇ ਕਿ ਜਿਸ ਤਰ੍ਹਾਂ ਹੀ ਗੇਟ ਖੁੱਲ੍ਹੇਗਾ, ਉਹ ਅੰਦਰ ਐਂਟਰ ਕਰ ਦੇਗਾ, ਕਿਉਂਕਿ ਉਹ ਇੱਕ ਲੋਡਿਡ ਗਨ ਵੀ ਲੈ ਕੇ ਆਇਆ ਸੀ, ਕਿਉਂਕਿ ਉਹ ਪੂਰਾ ਮਾਰਨ ਦਾ ਪਲਾਨ ਬਣਾ ਕੇ ਆਇਆ ਹੋਇਆ ਸੀ। ਤੇ ਜਿਸ ਤਰ੍ਹਾਂ ਹੀ ਗੇਟ ਖੁੱਲ੍ਹਦਾ ਹੈ, ਸਨਾ ਦੀ ਮਾਂ ਗੇਟ ਖੋਲ੍ਹ ਕੇ ਮਾਰਕੀਟ ਵੱਲ ਜਾਂਦੀ ਹੈ, ਉਹ ਅੰਦਰ ਐਂਟਰ ਕਰ ਜਾਂਦਾ ਹੈ ਤੇ ਭੂਆ ਤੋਂ ਪੁੱਛਦਾ ਹੈ ਤੇ ਭੂਆ ਸਮਝਦੀ ਹੈ ਕਿ ਇਹ ਸ਼ਾਇਦ ਸਨਾ ਦਾ ਦੋਸਤ ਹੋਏਗਾ ਤੇ ਉਹ ਉਸ ਨੂੰ ਦੱਸ ਦਿੰਦੀ ਹੈ ਕਿ ਉੱਤੇ ਕਮਰੇ ਦੇ ਵਿੱਚ ਹੈ। ਤੇ ਇਸ ਤੋਂ ਬਾਅਦ ਉਹ ਜਿਸ ਤਰ੍ਹਾਂ ਹੀ ਉਹ ਉਸਦੇ ਕਮਰੇ ਦੇ ਵਿੱਚ ਪਹੁੰਚਦਾ ਹੈ ਤੇ ਉਹਨਾਂ ਦੀ ਤੂੰ ਤੂੰ ਮੈਂ ਸ਼ੁਰੂ ਹੋ ਜਾਂਦੀ ਹੈ ਤੇ ਕਾਫੀ ਬਹਿਸ ਬਸਾਈ ਹੁੰਦੀ ਹੈ। ਤੇ ਉਹ ਸਨਾ ਨੂੰ ਮਤਲਬ ਕਿ ਆਪਣਾ ਮਤਲਬ ਕਿ ਇਜ਼ਹਾਰ, ਪਿਆਰ ਦਾ ਇਜ਼ਹਾਰ ਵੀ ਕਰਦਾ ਹੈ, ਲੇਕਿਨ ਸਨਾ ਉਹ ਸਭ ਚੀਜ਼ਾਂ ਨੂੰ ਮਨਾ ਕਰ ਦਿੰਦੀ ਹੈ ਤੇ ਉਸ ਦਾ ਉਸ ਵਿੱਚ ਕੋਈ ਵੀ ਇੰਟਰਸਟ ਨਹੀਂ ਹੁੰਦਾ ਹੈ। ਤੇ ਇਸ ਕਰਕੇ ਉਹ ਹੋਰ ਵੀ ਅੱਗ ਬਬੂਲਾ ਹੋ ਜਾਂਦਾ ਹੈ ਤੇ ਸਨਾ ਦੀ ਛਾਤੀ 'ਤੇ ਦੋ ਗੋਲੀਆਂ ਮਾਰ ਦਿੰਦਾ ਹੈ, ਤੇ ਜਿਸ ਕਰਕੇ ਸਨਾ ਖੂਨ ਦੇ ਵਿੱਚ ਲੱਥਪੱਥ ਉਸੇ ਹੀ ਡਿੱਗ ਪੈਂਦੀ ਹੈ। ਤੇ ਪਿੱਛੇ ਉਸਦੀ ਭੂਆ ਆ ਰਹੀ ਹੁੰਦੀ ਹੈ ਤੇ UMER ਉਸ ਨੂੰ ਵੀ ਗਨ ਦਿਖਾਉਂਦਾ, ਡਰਾਉਂਦਾ ਹੈ ਤੇ ਸਨਾ ਦਾ ਫੋਨ ਚੱਕ ਕੇ ਉੱਥੋਂ ਰਫਾ ਦਫਾ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ ਉਹ ਜੋ ਫੁਟੇਜ ਹੁੰਦੀ ਹੈ, ਉਹ ਕਾਫੀ ਵਾਇਰਲ ਹੁੰਦੀ ਹੈ ਤੇ ਪੁਲਿਸ 'ਤੇ ਵੀ ਪ੍ਰੈਸ਼ਰ ਬਣਦਾ ਹੈ। ਫਿਰ ਜਦ ਪੁਲਿਸ ਸਨਾ ਦੇ ਘਰ ਪਹੁੰਚਦੀ ਹੈ ਤੇ ਉਹ ਸਭ CCTV ਵੀ ਉੱਥੋਂ ਦੇ ਖੰਗਾਲਦੀ ਹੈ ਤੇ ਲਗਭਗ 135 ਦੇ ਕਰੀਬ CCTV ਖੰਗਾਲ ਕੇ ਉਹ ਉਸ ਮੁੰਡੇ ਤੱਕ ਪਹੁੰਚ ਜਾਂਦੀ ਹੈ। ਲੇਕਿਨ ਪਹਿਲਾਂ ਤਾਂ ਉਹ ਅਨਆਇਡੈਂਟੀਫਾਈ ਕਤਲ ਲੱਗ ਰਿਹਾ ਸੀ ਤੇ ਕੁਝ ਸਮਝ ਨਹੀਂ ਲੱਗ ਰਹੀ ਸੀ। ਫਿਰ ਪੁਲਿਸ ਦੀ ਮੁਸ਼ੱਕਤ ਤੋਂ ਬਾਅਦ 20 ਘੰਟਿਆਂ ਬਾਅਦ ਉਹ UMER ਤੱਕ ਪਹੁੰਚ ਜਾਂਦੇ ਹਨ ਤੇ ਉਸ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਤੇ ਜਦ ਉਹ ਉਸ ਤੋਂ ਪੁੱਛਗਿੱਛ ਕਰਦੇ ਹਨ ਤੇ ਉਹ ਦੱਸਦੇ ਹਨ, ਤੇ ਫਿਰ ਉਹ ਇਹ ਦੱਸਦੇ ਹਨ ਇਸ ਕਤਲ ਦਾ ਮੇਨ ਮੋਟਿਵ ਪਰਸਨਲ Rejection ਸੀ। ਤੇ ਇਸ ਤੋਂ ਬਾਅਦ ਜੋ UMER ਹੁੰਦਾ ਹੈ, ਉਸ ਤੋਂ ਪਿਸਟਲ ਵੀ ਲੈ ਲਿਆ ਜਾਂਦਾ ਹੈ ਤੇ ਉਸ ਤੋਂ ਜੋ ਸਨਾ ਦਾ ਹੈ ਮੋਬਾਈਲ ਵੀ ਲਿਆ ਜਾਂਦਾ ਹੈ। ਤੇ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਮੋਬਾਈਲ ਨੂੰ ਕਿਉਂ ਲੈ ਕੇ ਗਿਆ ਸੀ, ਤੇ ਉਹ ਦੱਸਦਾ ਸੀ ਕਿ ਉਸ ਦੇ ਨਾਲ ਜੋ ਸਨਾ ਦੀ ਚੈਟ ਹੋਈ ਹੈ, ਉਹ ਉਸ ਨੂੰ ਡਿਲੀਟ ਕਰਨਾ ਚਾਹੁੰਦਾ ਸੀ ਤਾਂ ਕਿ ਉਹ ਕਿਸੇ ਚੱਕਰ ਦੇ ਵਿੱਚ ਫਸੇ ਨਾ। ਤੇ ਰਿਵੋਲਵਰ ਵੀ ਪੁਲਿਸ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਅੱਗੇ ਦੀ ਉਹ ਪੜਤਾਲ ਕਰ ਰਹੀ ਹੈ ਕਿ ਰਿਵੋਲਵਰ ਉਸਨੇ ਕਿੱਥੋਂ ਇਹ ਪ੍ਰਾਪਤ ਕੀਤਾ ਰਿਵੋਲਵਰ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਸਨਾ ਦਾ ਕਤਲ ਕੀਤਾ। ਤੇ ਇਸ ਤੋਂ ਬਾਅਦ ਕੁਝ ਲੋਕੀ ਇਸ ਚੀਜ਼ ਦੀ ਸੈਲੀਬ੍ਰੇਸ਼ਨ ਵੀ ਮਨਾ ਰਹੇ ਹੁੰਦੇ ਹਨ ਤੇ ਉਹ UMER ਨੂੰ ਸਹੀ ਕਹਿ ਰਹੇ ਹਨ ਤੇ ਸਨਾ ਨੂੰ ਗਲਤ ਕਹਿ ਰਹੇ ਹਨ, ਕਿ ਲੋਕਾਂ ਦੀ ਅਜਿਹੀ ਵੀ ਮਾਨਸਿਕਤਾ ਹੈ। ਇੱਥੋਂ ਤੱਕ ਕਿ ਜਦ ਕਿ ਸਨਾ ਨੇ ਕੋਈ ਵੀ ਅਜਿਹੀ ਗਲਤ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਪਾਈ ਸੀ ਜਿਸ ਕਰਕੇ ਉਸ ਨੂੰ ਲੋਕੀ ਹੇਟ ਕਰਨ ਜਾਂ ਉਸ ਨੂੰ ਬੁਰਾ ਕਹਿਣ। ਮੇਰਾ ਮੇਨ ਮੋਟਿਵ ਤੁਹਾਨੂੰ ਇਹ ਕਹਾਣੀ ਸੁਣਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਕਿਸੇ ਤਰੀਕੇ ਦੀ ਪਰੇਸ਼ਾਨੀ ਦੇਣਾ ਹੈ।